ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਸੱਚੀ ਕਹਾਣੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਉਹ ਹੈਗੀ ਹੈ ਜੀ ਇੱਕ ਅਜਿਹੇ ਇਨਸਾਨ ਦੀ। ਤੁਸੀਂ ਸੋਚੋਗੇ ਵੀ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਵੀ ਇਹੋ ਜਿਹੇ ਇਨਸਾਨ ਹੈਗੇ ਨੇ। ਹਾਂਜੀ, ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਵੀ ਇਹੋ ਜਿਹੇ ਇਨਸਾਨ ਹੈਗੇ ਨੇ। ਵੀਰ ਕਹਾਣੀ ਦੱਸਦਾ ਆਪਣੀ। ਵੀਰ ਕਹਿੰਦਾ ਵੀ ਮੈਂ ਕਹਿੰਦਾ ਕਣਕ ਨੂੰ ਦੂਜਾ ਪਾਣੀ ਲਾ ਕੇ ਆ ਰਿਹਾ ਸੀ ਖੇਤੋਂ। ਤੇ ਹੁਣ ਤੁਸੀਂ ਦੇਖੋ ਵੀ ਜਦੋਂ ਆਪਾਂ ਕਣਕ ਨੂੰ ਦੂਜਾ ਪਾਣੀ ਲਾਉਣੇ ਤਾਂ ਉਦੋਂ ਠੰਡ ਕਿੰਨੀ ਹੁੰਦੀ ਹੈ ਨਾ। ਤੇ ਕਹਿੰਦਾ ਵੀ ਅੱਗੇ ਜਦੋਂ ਚੁਰਸਤੇ 'ਚ ਪਹੁੰਚੇ ਤੇ ਕਿਸੇ ਬੱਚੇ ਦੇ ਕਹਿੰਦਾ ਵੀ ਰੋਣ ਦੀ ਆਵਾਜ਼ ਹੈ ਵੀ ਮੈਨੂੰ ਸੁਣਾਈ ਦੇ ਰਹੀ ਸੀ। ਤੇ ਮੈਂ ਜਦੋਂ ਦੇਖਿਆ, ਲਾਲ ਕੱਪੜਾ ਵਿਛਿਆ ਹੋਇਆ, ਨਾਰੀਅਲ, ਸੰਧੂਰ ਤੇ ਇੱਕ ਕਹਿੰਦਾ ਬੱਚਾ ਲਾਲ ਕੱਪੜੇ ਤੇ ਪਿਆ ਹੋਇਆ, ਜਿਵੇਂ ਕਿਸੇ ਤਾਂਤਰਿਕ ਨੇ ਕਿਹਾ ਹੋਵੇ ਵੀ ਇਸ ਬੱਚੇ ਦੀ ਬਲੀ ਦੇਣੀ ਆ ਜਾਂ ਇਸ ਨੂੰ ਦਾਨ ਕਰਨਾ ਹੈ ਹਨਾ, ਇਸ ਤਰ੍ਹਾਂ ਕੋਈ। ਤੇ ਕਹਿੰਦਾ ਮੈਨੂੰ ਕੁਝ ਨਾ ਸੁੱਝਿਆ ਤੇ ਮੈਂ ਬੱਚਾ ਚੱਕ ਲਿਆ ਤੇ ਲੋਈ ਦੇ ਵਿੱਚ ਲਪੇਟ ਲਿਆ। ਬੱਚਾ ਨੀਲਾ ਹੋ ਗਿਆ ਵੀ ਠੰਡ ਦੇ ਨਾਲ। ਤੇ ਹੁਣ ਕਹਿੰਦਾ ਮੈਂ ਮੋਟਰਸਾਈਕਲ ਨਹੀਂ ਚਲਾ ਸਕਦਾ ਸੀ, ਬੱਚਾ ਬਹੁਤ ਛੋਟਾ ਸੀ। ਮੈਂ ਕਹਿੰਦਾ ਮੋਟਰਸਾਈਕਲ ਉੱਥੇ ਹੀ ਖਿਲਾਰਤਾ ਤੇ ਬੱਚਾ ਲੋਈ ਦੇ ਵਿੱਚ ਲੈ ਕੇ ਘਰ ਨੂੰ ਚੱਲ ਪਿਆ। ਨਾਲੇ ਕਹਿੰਦਾ ਮੇਰੇ ਮੂੰਹ ਚੋਂ ਆਪਣੇ ਆਪ ਹੀ ਨਿਕਲੀ ਜਾਵੇ ਵੀ ਪੁੱਤ ਚੁੱਪ ਕਰ ਜਾ, ਰੋ ਨਾ ਪੁੱਤ, ਚੁੱਪ ਕਰ ਜਾ, ਵਾਹਿਗੁਰੂ ਵਾਹਿਗੁਰੂ ਕਰਦਾ ਕਹਿੰਦਾ ਮੈਂ ਘਰੇ ਪਹੁੰਚ ਗਿਆ। ਗੇਟ ਖੜਕਾਇਆ, ਘਰ ਦਾ ਗੇਟ ਖੋਲ੍ਹਿਆ ਘਰ ਵਾਲੀ ਨੇ ਤੇ ਕਹਿੰਦੀ ਵੀ ਉਹ ਕਹਿੰਦੀ ਤੁਹਾਡੇ ਕੋਲੇ ਕੀ ਹੈ ਵੀ ਰੋਣ ਦੀ ਆਵਾਜ਼ ਆ ਰਹੀ। ਮੈਂ ਕਿਹਾ ਵੀ ਇਦਾਂ ਕਰਕੇ ਬੱਚਾ ਸੀ। ਕਹਿੰਦਾ ਮੈਂ ਸਾਰੀ ਕਹਾਣੀ ਦੱਸੀ। ਲੱਗ ਗਏ ਕਹਿੰਦਾ ਮੈਨੂੰ ਗਾਲਾਂ ਦੇਣ ਘਰੇ, ਤੂੰ ਕਿਹਦੀ ਬਲਾ ਚੱਕ ਲਿਆਇਆ, ਕਿਸੇ ਤਾਂਤਰਿਕ ਨੇ ਟੂਣਾ ਲਾਇਆ ਹੋਊ, ਢਾਲਾ ਲਾਇਆ ਹੋਊਗਾ ਵੀ। ਤੇ ਮੇਰੀ ਮਾਂ ਵੀ ਆ ਗਈ ਕਹਿੰਦਾ ਰੌਲਾ ਸੁਣ ਕੇ ਭਾਈ, ਉਹ ਵੀ ਕਹਿੰਦਾ ਵੀ ਆਈਂ ਮੈਨੂੰ ਕਰੀ ਜਾਵੇ ਵੀ ਛੱਡ ਕੇ ਆਦਾ। ਮੈਂ ਕਿਹਾ ਵੀ ਕਿੱਥੇ ਛੱਡ ਕੇ ਆਵਾਂ, ਇਹ ਤਾਂ ਰੋਈ ਜਾਂਦੀ ਸੀ, ਤੁਸੀਂ ਇਨਸਾਨੀਅਤ ਹੈ ਤੁਹਾਡੇ ਵਿੱਚ ਕਿ ਨਹੀਂ? ਵੀ ਮੈਂ ਮੇਰੇ ਘਰ ਵਾਲੇ ਨੂੰ ਕਿਹਾ ਵੀ ਤੂੰ ਉਹਨੂੰ ਗੋਦੀ 'ਚ ਪਾ ਲਾ ਵੇਖ, ਤੇ ਮੈਂ ਮੋਟਰਸਾਈਕਲ ਚੱਕ ਲਿਆ, ਮੈਂ ਕੋਈ ਚੱਕ ਕੇ ਨਾ ਲਈਏ। ਚਲੋ ਕਹਿੰਦਾ ਮੰਨ ਗਈ, ਰਜਾਈ 'ਚ ਨਿੱਘੀ ਕਰ ਲਈ ਕਹਿੰਦਾ ਕੁੜੀ ਅਸੀਂ। ਤੇ ਸਵੇਰੇ ਕਹਿੰਦਾ ਭਾਈ ਮੈਂ ਪਿੰਡ ਵਾਲਾ ਡਾਕਟਰ ਸੱਦ ਲਿਆ। ਉਹ ਕਹਿੰਦਾ ਵੀ ਮੈਨੂੰ ਐਂ ਲੱਗਦਾ ਵੀ ਕੁੜੀ ਨੂੰ ਨਮੂਨੀਏ ਦੀ ਸ਼ਿਕਾਇਤ ਹੁੰਦੀ ਆ, ਤੁਸੀਂ ਸ਼ਹਿਰ ਦਿਖਾ ਲਓ। ਅਸੀਂ ਕਹਿੰਦਾ ਬੱਚੀ ਨੂੰ ਲੈ ਕੇ ਸ਼ਹਿਰ ਗਏ ਤੇ ਡਾਕਟਰ ਕਹਿੰਦਾ ਵੀ ਇਹਨੂੰ ਨਮੂਨੀਆ ਹੋ ਗਿਆ ਭਾਈ, 3-4 ਦਿਨ ਦਾਖਲ ਰੱਖਣੀ ਪਊ। ਹੁਣ ਮੇਰੇ ਕਹਿੰਦਾ 13 ਸਾਲਾਂ ਦਾ ਪੁੱਤ ਸੀਗਾ ਜੀ ਵੱਡਾ ਇੱਕ ਪਹਿਲਾਂ। ਤੇ ਮੇਰੇ ਘਰ ਵਾਲੀ ਭਾਈ ਮੇਰੇ ਬੰਨੀ ਕਹਿੰਦਾ ਅੱਖਾਂ ਕੱਢੇ ਵੀ ਕਿੱਥੇ, ਕਹਿੰਦੀ ਤੂੰ ਬਲਾ ਗਲ ਪਾਈ ਆ, ਜਮਾ ਨਾ ਕਹਿੰਦਾ ਕੁੜੀ ਦਾ ਮੋਹ ਕਰੇ। ਮੈਂ ਉਹਨੂੰ ਕਿਹਾ ਵੀ ਤੂੰ ਘਰੇ ਵਗ ਜਾ ਤੇ ਵੀ ਮੈਂ ਇੱਥੇ ਕੁੜੀ ਕੋਲੇ ਰਹੂੰਗਾ। ਤਾਂ ਮੈਂ ਡਾਕਟਰ ਨੂੰ ਕਿਹਾ ਵੀ ਤੂੰ ਦਾਖਲ ਕਰ ਲਓ ਜੀ ਤੁਸੀਂ, ਪਰ ਬੱਚੀ ਸਹੀ ਹੋਣੀ ਚਾਹੀਦੀ, ਵੀ ਇਹਦੀ ਜਾਨ ਨੂੰ ਕੁਛ ਨਹੀਂ ਹੋਣਾ ਚਾਹੀਦਾ। ਕਹਿੰਦਾ ਮੈਂ 4 ਦਿਨ ਹਸਪਤਾਲ ਰਿਹਾ ਜੀ ਬੱਚੀ ਦੇ ਕੋਲ, ਖੁਦ ਹੀ ਉਹਦੀ ਪੋਟੀ ਵਗੈਰਾ ਸਾਫ਼ ਕਰਦਾ, ਸਾਰਾ ਕੰਮ ਖੁਦ ਕਰਦਾ। ਕਹਿੰਦਾ ਤੇ ਮੈਂ ਆਥਣੇ ਸ਼ਰਾਬ ਪੀਂਦਾ ਹੁੰਦਾ ਸੀ, ਅੱਧੀ ਕੁ ਬੋਤਲ ਸ਼ਰਾਬ ਦੀ ਪੀ ਕੇ ਫਿਰ ਮੈਨੂੰ ਨੀਂਦ ਆਉਂਦੀ ਸੀ। ਤੇ ਕਹਿੰਦਾ ਉਹ 4 ਦਿਨ ਮੈਂ ਇਹ ਭੁੱਲ ਗਿਆ ਵੀ ਮੈਂ ਪੈਗ ਵੀ ਲਾਉਣਾ ਤੇ ਮੈਨੂੰ ਨੀਂਦ ਕਿਵੇਂ ਆਊਗੀ। ਮੇਰੇ ਦਿਮਾਗ 'ਚੋਂ ਇਹ ਗੱਲ ਨਿਕਲ ਗਈ ਸੀ ਵੀ ਮੈਂ ਪੈਗ ਲਾਉਣਾ ਹੁੰਦਾ ਸ਼ਾਮ ਨੂੰ, ਤੇ ਮੇਰੇ ਦਿਮਾਗ 'ਚ ਉਹੀ ਵੀ ਬੱਚੀ ਰਾਤ ਨੂੰ ਉੱਠੂਗੀ, ਦੁੱਧ ਵੀ ਪਿਆਉਣਾ ਕੁੜੀ ਨੂੰ। ਤੇ ਨਾਲੇ ਕਹਿੰਦਾ ਮੈਂ ਪੁੱਤ ਪੁੱਤ ਕਰੀ ਜਾਵਾਂ ਤੇ ਮੇਰੇ ਮੂੰਹ 'ਚੋਂ ਨਿਕਲਿਆ ਕਰੇ ਵੀ ਪੁੱਤ ਚੁੱਪ ਕਰ ਜਾ, ਤੇਰਾ ਪਾਪਾ ਵੀ ਪਰੇਸ਼ਾਨ ਹੋ ਰਿਹਾ। ਮੇਰੇ ਮੂੰਹ 'ਚੋਂ ਕਹਿੰਦਾ ਆਪਣੇ ਆਪ ਹੀ ਪਾਪਾ ਨਿਕਲੇ ਉਹਨੂੰ। ਚਲੋ ਬੱਚੀ ਠੀਕ ਹੋ ਗਈ ਜੀ ਤੇ ਮੈਂ ਘਰੇ ਲੈ ਆਇਆ। ਵੀ ਮੇਰੇ ਘਰ ਵਾਲੀ ਕਹਿੰਦੀ ਭਈ ਹੁਣ ਇਹ ਸਹੀ, ਵੀ ਹੁਣ ਇਹਨੂੰ ਕਿਸੇ ਨੂੰ ਦੇ ਦੇ, ਤੂੰ ਕਹਿੰਦਾ ਸੀ ਵੀ ਆਪਾਂ ਕਿਸੇ ਲੋੜਵੰਦ ਨੂੰ ਦੇ ਦਾਂਗੇ।
ਕਹਿੰਦਾ ਮੈਂ ਇੱਕ ਦੋ ਦਿਨ ਲਾਰੇ ਲਾਏ ਵੀ ਛੋਟੀ ਆ ਹਜੇ, ਕਿਹਨੂੰ ਦੇ ਦਈਏ, ਕੋਈ ਚੰਗਾ ਪਰਿਵਾਰ ਮਿਲੂਗਾ ਤਾਂ ਹੀ। ਕਹਿੰਦਾ ਜਦੋਂ ਉਹ ਕਿਹਾ ਕਰੇ ਨਾ ਜਵਾਕ ਕਿਸੇ ਨੂੰ ਦੇ ਦਈਏ, ਮੇਰੇ ਕਹਿੰਦਾ ਦਿਲ ਚੋਂ ਚੀਰ ਨਿਕਲਿਆ ਕਰੇ ਤੇ ਮੇਰਾ ਜੀ ਕਰਿਆ ਕਰੇ ਵੀ ਇਹਦੇ ਵੱਟ ਕੇ ਚਪੇੜ ਮਾਰਾਂ, ਵੀ ਕਿਹੋ ਜਿਹੀਆਂ ਗੱਲਾਂ ਕਰਦੀ, ਵੀ ਮੈਂ ਨਹੀਂ ਦਿੰਦਾ। ਮੇਰਾ ਇੰਨਾ ਮੋਹ ਕਹਿੰਦਾ ਉਸ ਕੁੜੀ ਦੇ ਨਾਲ ਭਾਈ ਪੈ ਗਿਆ। ਮੈਂ ਤਾਂ ਕਹਿੰਦਾ ਮਹੀਨਾ ਡੇਢ ਮਹੀਨਾ ਕੱਢਤਾ ਇਸ ਗੱਲਾਂ ਨੂੰ ਐ ਲਾਰੇ ਲਾਉਂਦੇ ਨੂੰ। ਭਾਈ ਮੇਰੇ ਘਰ ਵਾਲੇ ਤੇ ਮਾਂ ਕਹਿੰਦਾ ਮੇਰੇ ਤੋਂ ਅੱਕ ਗਈਆਂ, ਤਾਂ ਜਮੀ ਸਾਂਭਣੋਂ ਹਟ ਗਈਆਂ ਕੁੜੀ ਨੂੰ, ਵੀ ਆਪੇ ਦੁਖੀ ਹੋਊਗਾ ਤੇ ਛੱਡ ਕੇ ਆਊਗਾ ਕਿਤੇ। ਮੈਂ ਤਾਂ ਕਹਿੰਦਾ ਆਪ ਹੀ ਸਾਂਭਣੀ ਕਰਦਾ, ਸ਼ਰਾਬ ਸ਼ਰੂਬ ਮੈਂ ਛੱਡ ਗਿਆ ਰਾਤ ਦਾ, ਵੀ ਮੈਨੂੰ ਜਾਗ ਨਹੀਂ ਆਉਣੀ, ਵੀ ਕੁੜੀ ਨੂੰ ਵੀ ਸਾਂਭੂਗਾ ਕੌਣ ਹਨਾ ਇਸ ਚੱਕਰ ਦੇ ਵਿੱਚ। ਤੇ ਚਲੋ ਜੀ, ਕਹਿੰਦਾ ਮੇਰੀ ਬੇਟੀ 3-4 ਸਾਲਾਂ ਦੀ ਹੋ ਜਾਂਦੀ ਹੈ ਤੇ ਮੈਂ ਕਹਿੰਦਾ ਉਹਨੂੰ ਸਰਕਾਰੀ ਸਕੂਲ ਚ ਲਾ ਦਿੰਦਾ, ਕਿਉਂਕਿ ਪ੍ਰਾਈਵੇਟ 'ਚ ਮੈਨੂੰ ਲਾਉਣ ਨਹੀਂ ਦਿੰਦੀਆਂ। ਕਹਿੰਦੇ ਵੀ 4.5 ਕਿੱਲੇ ਤਾਂ ਆਪਣੇ ਕੋਲੇ ਸਾਰੇ ਵਾਹਣ ਦੇ ਆ ਤੇ ਵੀ ਆਪਾਂ ਇਹਦਾ ਖਰਚਾ ਕੱਢਾਂਗੇ ਜਾਂ ਪੁੱਤ ਦਾ ਕੱਢਾਂਗੇ। ਤੇ ਕਹਿੰਦਾ ਮੈਂ ਸਰਕਾਰੀ, ਧੀ ਮੇਰੀ ਐਡੀ ਲਾਇਕ, ਕਹਿੰਦਾ ਜਦੋਂ 7-8 ਸਾਲਾਂ ਦੀ ਹੋਈ, ਘਰ ਦੇ ਕੰਮ ਵੀ ਮੇਰੇ ਘਰ ਵਾਲੀ ਨਾਲ ਭਾਈ ਕਰਾਉਣ ਲੱਗ ਗਏ। ਹੁਣ ਮੇਰੇ ਘਰ ਵਾਲੀ ਕਹਿੰਦਾ ਉੱਤੋਂ ਹਾਂ ਜੀ ਉਹਦੇ ਨਾਲ ਕਰ ਛੱਡਿਆ ਕਰੇ ਤੇ ਵੀ ਅੰਦਰੋਂ ਦਿਲ ਨਾ ਮਿਲਾਇਆ ਕਰੇ। ਫਿਰ ਕੀ, ਕਹਿੰਦਾ ਕੁੜੀ 12-13 ਸਾਲਾਂ ਦੀ ਹੋ ਗਈ, ਪੜ੍ਹਨ ਦੇ ਵਿੱਚ ਹੁਸ਼ਿਆਰ, ਆਈ ਗੇੜੇ ਫਸਟ, ਕਹਿੰਦਾ ਭਾਵੇਂ ਸਰਕਾਰੀ 'ਚ ਪੜ੍ਹਦੀ ਸੀ। ਮੇਰੇ ਮੁੰਡੇ ਦਾ ਵੀ ਕਹਿੰਦਾ ਬਹੁਤ ਮੋਹ ਪੈ ਗਿਆ। ਉਹ ਲੱਗਦਾ ਨਹੀਂ ਸੀ ਕੁੜੀ ਸਾਨੂੰ ਥਿਆਈ ਹੈ। ਰਿਸ਼ਤੇਦਾਰਾਂ ਨੂੰ ਪਤਾ ਸੀ, ਕਹਿੰਦਾ ਬੁੜੀਆਂ ਨੇ ਰੌਲਾ ਪਾਤਾ ਕਿੱਥੇ ਪਚਦੀ ਵੇ ਤਾਂ ਚਰਸਤੇ 'ਚ ਚੱਕ ਕੇ ਲਿਆਇਆ, ਚਰਸਤੇ 'ਚ ਚੱਕ ਲਿਆਇਆ। ਪਿੰਡ 'ਚ ਕਹਿੰਦਾ ਮੈਂ ਭਾਈ ਕਿਸੇ ਨੂੰ ਨਾ ਦੱਸਿਆ। ਤੇ ਕੁੜੀ ਮੇਰੀ ਕਹਿੰਦਾ ਵਧੀਆ, ਤੇ 26 ਸਾਲਾਂ ਦਾ ਮੇਰਾ ਪੁੱਤ ਹੋ ਗਿਆ ਤੇ 13 ਸਾਲਾਂ ਦੀ ਮੇਰੀ ਧੀ ਹੋ ਗਈ। ਕਹਿੰਦਾ ਕਿ ਜਦੋਂ ਉਹ ਲੱਭੀ ਸੀ ਤੇ ਉਦੋਂ ਮੇਰਾ ਪੁੱਤ ਕਹਿੰਦਾ 13 ਸਾਲਾਂ ਦਾ ਸੀਗਾ। ਤੇ ਚਲੋ ਜੀ, ਇੱਕ ਐਕਸੀਡੈਂਟ ਦੇ ਵਿੱਚ ਮੇਰੇ ਪੁੱਤ ਦੀ ਕਹਿੰਦਾ ਮੌਤ ਹੋ ਜਾਂਦੀ ਹੈ, ਜਦੋਂ ਮੇਰਾ ਪੁੱਤ 26 ਸਾਲਾਂ ਦਾ, ਤੇ ਮੇਰੀ ਧੀ ਕਹਿੰਦਾ ਇੰਨਾ ਰੋਂਦੀ ਹੈ ਵੀ ਬੇਹੋਸ਼ ਤੱਕ ਵੀ ਹੋ ਜਾਂਦੀ ਆ ਉਹ। ਤੇ ਜੇ ਕਹਿੰਦਾ ਵੀ ਉਸ ਵਕਤ ਮੈਂ ਉਹ ਫੈਸਲਾ ਨਾ ਲਿਆ ਹੁੰਦਾ ਤੇ ਅੱਜ ਸਾਡੇ ਘਰੇ ਅੰਧੇਰਾ ਹੋ ਜਾਂਦਾ, ਕਿਉਂਕਿ ਹੁਣ ਇਸ ਟਾਈਮ ਮੇਰੀ ਧੀ ਸੀ ਸਾਨੂੰ ਸੰਭਾਲਣ ਲਈ। ਉਸ ਬੱਚੀ ਨੇ 13 ਸਾਲਾਂ ਦੀ ਨੇ ਸਾਨੂੰ ਕਹਿੰਦਾ ਦਿਨ ਰਾਤ ਇੱਕ ਕਰਕੇ ਸਾਂਭਿਆ, ਵੀ ਮੇਰੇ ਘਰ ਵਾਲੀ ਦਾ ਵੀ ਦਿਲ ਆ ਜਿਹੜਾ ਉਹ ਤੇ ਟਿਕਣ ਲੱਗ ਗਿਆ, ਉਹਦੇ ਮੋਹ ਆਉਣ ਲੱਗ ਗਿਆ ਉਹਨੂੰ ਉਹਦਾ, ਕਿਉਂਕਿ ਹੁਣ ਹੋਰ ਕੋਈ ਔਲਾਦ ਦਿਸਦੀ ਨਹੀਂ ਸੀਗੀ। ਤੇ ਮੈਂ ਤਾਂ ਕਹਿੰਦਾ ਪਹਿਲੇ ਹੀ ਉਹਨੂੰ ਬਹੁਤ ਬਹੁਤ ਕਰਦਾ ਸੀ। ਤੇ ਮੇਰੀ ਧੀ ਕਹਿੰਦਾ ਜੇਈ ਲੱਗ ਜਾਂਦੀ ਹੈ ਜੀ ਜਦੋਂ ਪੜ੍ਹ ਲਿਖ ਕੇ ਵਧੀਆ, ਤੇ ਫਿਰ ਕਹਿੰਦਾ ਉਹਦੇ ਲਈ ਇੱਕ ਰਿਸ਼ਤਾ ਆਉਂਦਾ ਹੈਗਾ। ਉਹ ਰਿਸ਼ਤਾ ਵੀ ਆਉਂਦਾ, ਉਹ ਮੁੰਡੇ ਦੇ ਮਾਂ-ਬਾਪ ਨਹੀਂ ਹੁੰਦੇ, ਮਾਮਿਆਂ ਨੇ ਪਾਲਿਆ ਵਿਆ ਹੁੰਦਾ। ਕਹਿੰਦਾ ਮੈਨੂੰ ਰਿਸ਼ਤਾ ਪਸੰਦ ਆਉਂਦਾ ਤੇ ਮੁੰਡਾ ਕਹਿੰਦਾ ਘਰ ਜਵਾਈ ਰੱਖ ਲੈਂਦੇ ਹਾਂ ਅਸੀਂ। ਮੈਂ ਕਹਿੰਦਾ ਮਨ ਦੇ ਵਿੱਚ ਇਹ ਸੋਚਦਾ ਤੇ ਅੱਖਾਂ ਦੇ ਵਿੱਚ ਹੰਝੂ ਵੀ ਆਉਂਦੇ ਵੀ ਪ੍ਰੈਸ ਕੀਤੇ ਤੋਂ ਬਿਨਾਂ ਘਰੇ ਵੀ ਮੇਰੀ ਧੀ ਨੇ ਸਾਨੂੰ ਦੋਨਾਂ ਜਣਿਆਂ ਨੂੰ ਕਦੇ ਕੱਪੜੇ ਨਹੀਂ ਪਾਉਣ ਦਿੱਤੇ। ਦੋਹਤੇ ਦੋਹਤੀਆਂ ਹੋ ਗਏ, ਕਹਿੰਦਾ ਘਰ ਦੀ ਰੌਣਕ ਆ ਗਈ। ਵੀ ਸ਼ਾਇਦ ਜੇ ਸਾਡਾ ਅੱਜ ਆਪਦਾ ਪੁੱਤ ਵੀ ਹੁੰਦਾ ਤਾਂ ਸਾਡੀ ਇੰਨੀ ਸਾਂਭ ਸੰਭਾਲ ਹੈ ਜਿਹੜੀ ਉਸਨੇ ਨਹੀਂ ਕਰਨੀ ਸੀ ਜਿੰਨੀ ਇਹ ਧੀ ਕਰ ਰਹੀ ਹੈ। ਤੇ ਮੇਰਾ ਜਵਾਈ ਵੀ ਇੰਨਾ ਲਾਇਕ ਵੀ ਉਹਨੇ ਮਾਂ ਪਿਓ ਦਾ ਪਿਆਰ ਨਹੀਂ ਦੇਖਿਆ ਤੇ ਉਹ ਸਾਡੇ ਚੋਂ ਹੀ ਆਪਣਾ ਮਾਂ ਬਾਪ ਦੇਖਦਾ ਸੀ। ਤੇ ਬਹੁਤ ਜ਼ਿਆਦੇ ਕਹਿੰਦਾ ਵੀ ਸਾਨੂੰ ਕਦੇ ਪਾਣੀ ਦਾ ਗਲਾਸ ਵੀ ਅਸੀਂ ਚੱਕ ਕੇ ਨਹੀਂ ਪੀਤਾ ਤੇ ਜੀ ਤੋਂ ਬਿਨਾਂ ਤਾਂ ਸਾਡੇ ਨਾਲ ਕਦੇ ਗੱਲ ਤੱਕ ਨਹੀਂ ਕੀਤੀ। ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਵੀ ਉਹ ਬੱਚੀ ਨੂੰ ਜੋ ਟੂਣਾ ਢਾਲਾ ਸਮਝ ਕੇ ਲਾ ਸਿੱਟ ਕੇ ਗਏ ਸੀ ਚੁਰਸਤੇ ਦੇ ਵਿੱਚ, ਤੇ ਮੇਰੇ ਘਰ ਦੇ ਲਈ ਉਹ ਫਰਿਸ਼ਤਾ ਬਣ ਗਈ, ਹਨਾ। ਤੇ ਸੱਚ ਮੰਨਿਓ ਵੀ ਅੱਜ ਵੀ ਲੋਕ ਹੈ ਜਿਹੜੇ ਇਸ ਦੁਨੀਆ ਦੇ ਵਿੱਚ ਇਦਾਂ ਦੇ ਇਨਸਾਨ ਹੈਗੇ ਨੇ। ਤੇ ਤੁਹਾਨੂੰ ਇਹ ਕਹਾਣੀ ਹੈ ਜਿਹੜੀ ਕਿਵੇਂ ਦੀ ਲੱਗੀ? ਕਿਉਂਕਿ ਜਦੋਂ ਉਹ ਵੀਰ ਨੇ ਕਹਾਣੀ ਸੁਣਾਈ ਤਾਂ ਸੱਚਮੁੱਚ ਅੱਖਾਂ ਦੇ ਵਿੱਚੋਂ ਨਾ ਹੰਝੂ ਆਉਂਦੇ ਸੀਗੇ ਵੀ ਵਾਕਿਆ ਯਾਰ ਕੋਈ ਇੰਨਾ ਵੀ ਇਨਸਾਨ ਵਧੀਆ ਹੋ ਸਕਦਾ ਹੈ। ਤੇ ਵੀਰ ਕਹਿੰਦਾ ਵੀ ਜਿਸ ਦਿਨ ਤੇ ਮੇਰੀ ਧੀ ਆਈ ਸੀ ਸਾਡੇ ਘਰੋਂ ਆਂਡਾ, ਮੀਟ, ਸ਼ਰਾਬ ਮੈਂ ਬਿਲਕੁਲ ਹੀ ਭੁੱਲ ਚੁੱਕਿਆ ਸੀ, ਮੇਰੇ ਦਿਮਾਗ 'ਚੋਂ ਆਪਣੇ ਆਪ ਇਹ ਚੀਜ਼ਾਂ ਕਹਿੰਦਾ ਨਿਕਲ ਚੁੱਕੀਆਂ ਸੀ ਤੇ ਮੇਰੀ ਜ਼ਿੰਦਗੀ ਬਦਲ ਗਈ। ਤੇ ਨਹੀਂ ਤਾਂ ਕਹਿੰਦਾ ਜਿਵੇਂ ਮੇਰੇ ਪੁੱਤ ਦੀ ਮੌਤ ਹੋਈ ਸੀ, ਸਾਡੀ ਇੰਨੀ ਏਜ ਸੀ, ਅਸੀਂ ਦੁਬਾਰਾ ਬੱਚਾ ਵੀ ਨਹੀਂ ਲੈ ਸਕਦੇ ਸੀ, ਸਾਡਾ ਘਰ ਜਿਹੜਾ ਬਿਲਕੁਲ ਸੁੰਨਾ ਹੋ ਜਾਣਾ ਸੀ। ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।